ਵਾਹਿਗੁਰੂ ਜੀ ਕਾ ਹਾਲ ਸਾ ਵਾਹਿਗੁਰੂ ਜੀ ਕੀ ਤੱਇ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ 트ੰਪ ਦੀ ਐਡਮਿਨਿਸਟ੍ਰੇਸ਼ਨ ਆ ਚੁਕੀ ਆ ਔਰ ਜਦੋਂ ਵੀ ਸਰਕਾਰਾਂ ਬਦਲਦੀਆਂ ਇੱਕ ਵਾਰਾਂ ਮਸਲਾ ਫੇਰ ਪਾਕਿਸਤਾਨ ਦਾ ਮਸਲਾ ਫਿਰ ਜਰ ਦੁਬਾਰਾ ਤਸਨਾ ਪੈਂਦਾ ਹੋ ਰਹੀ ਹੈ ਜਦੋਂ ਜਹਾਦ 20 ਜਨਵਰੀ ਤੋਂ ਸ਼ੁਰੂ ਹੋ ਚੁੱਕੀ ਆ ਔਰ ਸਵਾਲ ਹੈ ਕਿ ਸਿੱਖ ਪੰਥ ਤੇ ਕਾਤਲ ਭਾਰਤੀ ਇੰਦੋਸਤਾਨ ਹਕੂਮਤ ਦੇ ਵਿੱਚ ਰੋਲਾ ਕੀਆ ਹੈ ਯੂ ਐਸ ਏ 126 ਜਨਵਰੀ 1950 ది ఇండియన్ ਕਨਸਟੀਟਿਊਸ਼ਨ ਲੇਬਲ 6 ਅਸ ਹਿੰਦੂਸ ਪਰ ਮਸਲਾ ਸ਼ੁਰੂ ਹੋ ਗਿਆ ਸੀ ਜੰਗ ਸ਼ੁਰੂ ਹੋ ਗਈ ਸੀ ਜਿੱਥੇ ਅਸੀਂ ਇੱਥੇ 26 ਜਨਵਰੀ ਨੂੰ ਭਾਰਤੀ ਕਾਥਲ ਐਮਬੈਸੀਆਂ ਵਾਸ਼ਿੰਗਟਨ ਡੀ ਸੀ ਸੈਨ ਫਰਾਂਸਿਸਕੋ ਕੈਨੇਡਾ ਦੇ ਵਿੱਚ ਟੋਰਾਂਟੋ ਆਟਵਾ ਵੈਂਕੂਵਰ UK Italy Australia the New Zealand ਦੇ ਵਿੱਚ ਖਾਲਿਸਤਾਨ ਦੇ ਝੰਡੇ ਚੜਾਵਾਂਗੇ ਟੂ ਸ਼ੋ ਪ੍ਰੈਜ਼ੀਡੈਂਟ 트럼ਪ ਦੱਟ ਦਾ ਇਸ਼ੂ ਬੀਟਵੀਨ 6 ਐਂਡ ਦਿਸ ਇੰਡੀਅਨ ਰਜੇਮ ਇਜ਼ ਅਬਾਊਟ ਦੀ ਰਿਲੀਜੀਅਸ ਪਰਸਕਿਊਸ਼ਨ ਐਂਡ ਦੀ ਪੋਲੀਟਿਕਲ ਓਪੀਨੀਅਨ ਦਾ ਇਸ਼ੂ ਇਜ਼ ਪੰਜਾਬ ਇਜ਼ ਨਾਟ ਇੰਡੀਆ 6 ਆਰ ਨਾਟ ਹਿੰਦੂਸ ਔਰ ਇਹੀ ਪ੍ਰੈਜ਼ੀਡੈਂਟ 트럼ਪ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਅੱਜ ਪੰਜਾਬ ਦੇ ਵਿੱਚ ਫਰੀਦਕੋਟ ਜਿੱਥੇ ਬੁੱਜੜ ਬਿਆੰਤੇ ਦੇ ਰਾਹ ਤੇ ਚੱਲਣ ਵਾਲਾ ਭਗਵੰਤ ਮਾਨ ਪਹੁੰਚ ਰਿਹਾ ਹੈ ਰੇਲਵੇ ਸਟੇਸ਼ਨ ਫਰੀਦਕੋਟ ਨਹਿਰੂ ਸਟੇਡੀਅਮ ਖਾਲਿਸਤਾਨ ਦੇ ਝੰਡੇ ਚੜਾ ਦਿੱਤੇ ਗਏ ਹੈ ਸੁਨੇਹਾ ਦਿੱਤਾ ਸਿੱਖ Hindu ਨਹੀਂ ਔਰ ਇਹ ਸੁਣਿਓ 트럼ਪ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਣਾ ਚਾਹੀਦਾ 26 ਜਨਵਰੀ ਨੂੰ ਪੰਜਾਬ ਦੇ ਨੌਜਵਾਨ ਤੇ ਕਿਸਾਨ ਜਿਹੜੇ ਸੜਕਾਂ ਤੇ ਬੈਠੇ ਹੈ ਫਰੀਦਕੋਟ ਅੰਮ੍ਰਿਤਸਰ ਗੁਰਦਾਸਪੁਰ ਜਿੱਥੇ ਜਿੱਥੇ ਡੀਸੀ ਆਫਿਸ ਹੈ ਕਾਤਲ ਤਿਰੰਗੇ ਚੜਨਗੇ ਤੁਸੀਂ ਆਪਣਾ ਹਲਿਸਤਾਨ ਦਾ ਝੰਡਾ ਚੜਾਣਾ ਐ ਐਂਡ ਲੈਟ ਦਾ ਵਰਡ ਨੋ ਸਿੱਖਸ ਆਰ ਨਾਟ ਹਿੰਦੂਸ ਪੰਜਾਬ ਇਜ਼ ਨਾਟ ਇੰਡੀਆ ਔਰ ਅਸੀਂ ਖਾਲਿਸਤਾਨ ਤੱਕ ਜੰਗ ਜਾਰੀ ਰੱਖਾਂਗੇ ਭਗਵੰਤਬਾਨ ਵਿੰਤੇ ਦੇ ਰਾਤੇ ਚੱਲਣ ਵਾਲਿਆਂ ਦਾ ਹਸ਼ਰ ਵਿੰਤੇ ਵਰਗਾ ਹੁੰਦਾ ਅਸੀਂ ਸ਼ਹੀਦ ਦਲਾਵਰ ਦੇ ਰਾਤੇ ਚੱਲਣ ਵਾਲੇ ਨੌਜਵਾਨਾਂ ਨੂੰ ਸੁਨੇਹਾ ਦਿੰਨੇ ਆ ਲੱਕ ਦੇ ਉੱਤੇ ਬੰਬ ਨਹੀਂ ਬੰਨਣਾ ਹੱਥ ਵਿੱਚ ਤਰੰਗਾ ਨਹੀਂ ਫੜਨਾ ਹੱਥ ਵਿੱਚ ਖਾਲਿਸਤਾਨ ਦਾ ਝੰਡਾ ਫੜਨਾ ਤੇ ਝੰਡਾ ਹਰ ਡੀਸੀ ਆਫਿਸ ਦੇ ਉੱਤੇ ਚੜਾ ਦਿਓ ਐਂਡ ਲੈਟ தி 트럼ਪ ਐਡਮਿਨਿਸਟ੍ਰੇਸ਼ਨ ਹਿਅਰ ਥੈਟ ਪੰਜਾਬ ਵਾਂਟਸ ਇੰਡੀਪੈਂਡੈਂਸ ਪੰਜਾਬ ਇਜ਼ ਨਾਟ ਇੰਡੀਆ ਐਂਡ ਸਿੱਖਸ ਆਰ ਨਾਟ ਹਿੰਦੂਸ ਜੇ ਮੁਖਵੰਤਰੀ ਕੋ ਕੋਈ ਮਾਨ ਵੱਲੋਂ ਤਿਰੰਗਾ ਲਹਿਰਾਉਣ ਦੀ ਕਸਮਾਤਾ ਕਰਨੀ ਪਰ ਉਸ ਤੋਂ ਪਹਿਲਾਂ ਇੱਕ ਵੱਡੀ ਗਤੀਵਿਧੀ ਸਾਹਮਣੇ ਆਈ ਕਿ ਖਾਲਿਸਤਾਨ ਜਿੰਦਾਬਾਦ ਦੇ ਝੰਡੇ ਲਗਾਏ ਗਏ ਦੇਖੋ ਜੀ ਜਿਹੜਾ ਵੈਨਿਊ ਜਿਹੜਾ ਹੈਗਾ ਉਹ ਦੂਸਰਾ ਵਾ ਤੇ ਜਿੱਥੇ ਖਾਲਿਸਤਾਨ ਜਾ ਐਸ ਐਫ ਜੀ ਦੇ ਲਿਖਿਆ ਗਿਆ ਉਹ ਦੂਸਰਾ ਹੈਗਾ ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ ਤੇ ਇੱਥੇ ਲਿਖਿਆ ਐਸ ਐਫ ਜੀ ਦਾ ਲਿਖਿਆ ਖਾਲਸਤਾਨ ਜ਼ਿੰਦਾਬਾਦ ਲਿਖਿਆ ਸੀ ਉਹ ਜਣ ਕੀ ਮੌਕੇ ਤੇ ਆਏ ਆ ਵੇਖਿਆ ਤੁਰੰਤ ਉਹਨੇ ਸੀ ਉਹਦੇ ਤੇ ਕੇਐਫਆਈਆਰ ਲੌਂਚ ਕਰਨ ਲੱਗੇ ਤੇ ਸੈਕੰਡਲੀ ਇਹ ਚੀਜ਼ ਜਿਹੜੀ ਹੈਗੀ ਐ ਅਸੀਂ ਉਹਨੂੰ ਉਸ ਜੀਨੂ ਬ੍ਰੈਵਿਟੀ ਨੂੰ ਟੇਕ ਕੇਅਰ ਵੀ ਕਰ ਰਹੇ ਆ ਬਟ ਇਹ ਵੈਨਿਊ ਤੋਂ ਨਹੀਂ ਹੈ ਵੈਨਿਊ ਤੋਂ ਥੋੜਾ ਦੂਰ ਹੈ ਜਿਸ ਤਾ ਮੁੱਖ ਮੰਤਰੀ ਕੋ ਗਵਰਨਰ ਸਿੰਘ ਕੋ ਗਵਰਨਰ ਜੀ ਨਾਲ ਵੱਲੋਂ ਇੱਕ ਵੀਜ਼ਿਟ ਕਰਨੀ ਸੀ ਪਰ ਉਸ ਕੋ ਕਹੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ ਚੱਲ ਕਰੀਏ ਤਾਂ ਦੋ ਦਿਨ ਪਹਿਲਾਂ ਐਨਜੀਪੀ ਸਭ ਵੱਲੋਂ ਵੀ ਜਗ੍ਹਾ ਇੱਥੇ ਸੱਕਿਆ ਦੇ ਮੱਦੇ ਨਜ਼ਰ ਜਿਹੜੇ ਮਾਇਨਾ ਕੀਤਾ ਗਿਆ ਸੀ ਪਰ ਉਸ ਦੇ ਬਾਜੂ ਰ ਇੱਕ ਵੱਡੀ ਝੂਠ ਜਿਹੀ ਸਮਝ ਨਹੀਂ ਇਦਾਂ ਨਹੀਂ ਜੀ ਇਸ ਮੈਂ ਫਿਰ ਤੁਹਾਨੂੰ ਹੀ ਦੱਸਣਾ ਚਾਹੁੰਦਾ ਕਿ ਝੂਠ ਵਾਲੀ ਗੱਲ ਨਹੀਂ ਜਿੱਥੇ ਵੈਨਿਊ ਹੈਗਾ ਉੱਥੇ ਕੁਝ ਇਦਾਂ ਦਾ ਨਹੀਂ ਹੋਇਆ ਹੈਗਾ ਸਾਡਾ ਵੈਨਿਊ ਅੰਦਰ ਹੈ ਉੱਥੇ ਸਾਡੀ ਗਾਰਡ ਵੀ ਲੱਗੀ ਹੈ ਉੱਥੇ ਸਾਰਾ ਅਸੀਂ ਯਾਨੀ ਕਿ 24/7 ਗਾਰਡ ਲੱਗੀ ਹੋਈ ਹੈ ਉਹਦੇ ਉਹਦੇ ਉਸ ਕੰਪਾਊਂਡ ਤੇ ਜਿੱਥੇ ਇਹ ਫੰਕਸ਼ਨ ਹੋਣਾ ਹੈ ਉੱਥੇ ਇਦਾਂ ਦਾ ਕੁਝ ਨਹੀਂ ਇਹ ਉਸ ਉਸ ਤੋਂ ਬਾਹਰ ਹੈ ਥੋੜਾ ਦੂਰ ਹੈ ਜਿੱਥੇ ਇਹ ਇੱਥੇ ਇੱਥੇ ਹੋਇਆ ਹੈਗਾ ਸਰ ਕੱਲ ਸਨੀਚ ਮਤਕ ਤੋਂ ਕੌਂਸਲ ਪੰਨੋਲੇ ਤੋਂ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਸੀ ਜਿਸ ਵਿੱਚ ਜਨਵਰੀ ਲਈ ਇੱਕ ਝੰਡੇ ਜਿਹੜੇ ਅਸੀਂ ਲੈ ਰਾਏ ਨੇ ਇਸ ਤੋਂ ਲਗਾਇਕ ਪੁਰ ਵੈਨਿਊ ਜਿੱਥੇ ਰੇਲਵੇ ਸਟੇਸ਼ਨ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਦੀ ਨਜ਼ਰ ਤੇ ਇਹ ਚੀਜ਼ਾਂ ਪਹਿਲਾਂ ਨਹੀਂ ਆਈਆਂ ਕਿਉਂਕਿ ਵੀਡੀਓ ਆਉਣ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੱਤਕਿਆ ਇਹ ਇਹ ਐਲੀਮੈਂਟ ਆਫ ਸਰਪ੍ਰਾਈਜ਼ ਹੋਦਕੋ ਹੋਣਾ ਜੀ ਐਸੀ ਤੇ ਫਿਰ ਜਿਉਂ ਹੀ ਸਾਨੂੰ ਪਤਾ ਲੱ ਦੀ ਗੱਲ ਦੇ ਸੀਚਾ ਹੈ ਗਿਆ ਜਿੱਥੇ ਜਿੱਥੇ ਇਹ ਹੀ ਦੇਖੋ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਦਾ ਥਾਣਿਆਂ ਤੇ ਆਫਿਸਿਸ ਚ ਹੋਰ ਲੱਗੀਆਂ ਉਥੇ ਇੰਝ ਦਾ ਕੁਝ ਨਹੀਂ ਹੋਇਆ ਨੇ ਕੋਈ ਦੂਰ ਸਪੌਟ ਲੱਭ ਕੇ ਜੋ ਕੀਤਾ ਹੈਗਾ ਬਟ ਉਹੀ ਉਹਨਾਂ ਦੇ ਖਿਲਾਫ ਕਾਰਵਾਈ ਕਰਦਾ